ਗੱਲ ਇਸ ਤਰ੍ਹਾਂ ਹੈ, ਸਾਰਿਆਂ ਨੂੰ ਪਹਿਲੇ ਮੈਂ ਸਮੁੱਚੇ ਪੰਜਾਬ ਨੂੰ ਦੱਸਣਾ ਚਾਹੁੰਦਾ ਕਿ ਮੈਂ ਲੀਡਰ ਆਫ the opposition the constitutional post ਨੂੰ ਮੈਂ ਹੋਲਡ ਕਰਦਾ ਤੇ as a leader of the opposition ਮੇਰਾ ਪ੍ਰਾਇਮਰੀ ਏਮ ਹੈ ਗਵਰਨਮੈਂਟ ਨੂੰ ਅਸਿਸਟ ਕਰਨਾ, ਸੋ that ਸਾਡੇ ਇਸ ਸੂਬੇ ਦੇ ਵਿੱਚ ਜਿਹੜਾ ਇੰਟਰਨੈਸ਼ਨਲ ਬਾਰਡਰ ਤੇ ਹੈ ਤੇ ਜਿਹਦਾ ਪਾਸਟ ਐਕਸਪੀਰੀਅੰਸ ਰਿਹਾ, ਜਿਹਦੇ ਵਿੱਚ 10-15 ਸਾਲ ਸਾਡੇ ਹਾਲਾਤ ਵਿਗੜੇ ਰਹੇ ਨੇ, ਤੇ ਉਹਨਾਂ ਹਾਲਾਤਾਂ ਦੇ ਵਿੱਚ ਵੀ ਅਸੀਂ ਉਹ ਸਾਰੇ ਸਿਚੁਏਸ਼ਨ ਵੇਖੀ। ਸੋ ਮੈਂ ਇੱਕ ਇੰਟਰਵਿਊ ਇੱਕ ਟੀਵੀ ਚੈਨਲ ਨੂੰ ਦਿੱਤੀ ਸੀ, ਜਿਹਦੇ ਵਿੱਚੋਂ ਅੱਜ ਸਵੇਰੇ ਹੀ ਕੋਈ ਚੀਜ਼ ਨਿਕਲੀ ਇਸ ਕਿਸਮ ਦੀ, ਜਿਹਦੇ ਵਿੱਚ ਮੇਰੇ SOURCES ਨੇ ਮੈਨੂੰ ਇਤਲਾਹ ਦਿੱਤੀ ਸੀ ਕਿ ਜੀ ਇਸ ਤਰ੍ਹਾਂ ਤਕਰੀਬਨ 50 ਬੰਬ ਇੱਥੇ ਆ ਚੁੱਕੇ ਨੇ, 18 ਕੁ ਬੰਬਸ ਜਿਹੜੇ ਨੇ ਉਹ ਸਾਡੇ ਬਾਰਡਰ ਏਰੀਆਜ਼ ਦੇ ਪੁਲਿਸ ਸਟੇਸ਼ਨਸ ਤੇ ਬਾਕੀ ਜਗ੍ਹਾ ਚੱਲ ਚੁੱਕੇ ਨੇ। ਇੱਕ ਬੰਬ ਜਿਹੜਾ ਤੁਹਾਨੂੰ ਪਤਾ ਉਹਦੇ ਵਿੱਚੋਂ grenade attack manoranjankalia ਜੀ ਜਿਹੜੇ ਨੇ ਐਕਸ ਮਿਨਿਸਟਰ, ਉਹਨਾਂ ਦੇ ਘਰ ਵੀ ਹੋਇਆ। ਤੇ ਮੇਰੀ ਆਪਣੀ SOURCES ਨੇ, ਕਿਉਂਕਿ ਮੈਂ ਚੌਥੀ ਦਫਾ ਇੱਥੇ ਮੈਂਬਰ ਹਾਂ, ਚਾਰ ਚੀਫ ਮਿਨਿਸਟਰਾਂ ਨਾਲ ਮੈਂ ਕੈਬਨਿਟ 'ਚ ਰਿਹਾ, ਲੋਕ ਸਭਾ 'ਚ ਵੀ ਰਿਹਾ, ਰਾਜ ਸਭਾ 'ਚ ਵੀ ਰਿਹਾ, ਤੇ ਮੇਰੇ SOURCES ਪੰਜਾਬ ਦੇ ਵਿੱਚ ਵੀ ਨੇ, ਇਹਨਾਂ ਦੀ ਗਵਰਨਮੈਂਟ ਦੇ ਵਿੱਚ ਇੰਟੈਲੀਜੈਂਸ 'ਚ ਵੀ ਨੇ ਤੇ ਸੈਂਟਰਲ ਏਜੰਸੀਜ਼ 'ਚ ਵੀ ਹੈ। ਉਹਨਾਂ ਨੇ ਮੈਨੂੰ 2 ਦਿਨ ਪਹਿਲੇ ਇਤਲਾਹ ਦਿੱਤੀ ਕਿ ਬਾਜਵਾ ਸਾਹਿਬ, ਸੈਂਸਿਟਿਵ ਮਾਹੌਲ ਬਣਦਾ ਜਾ ਰਿਹਾ, ਹਾਲਾਤ ਸੂਬੇ ਦੀ ਜਿਹੜੀ ਸਰਕਾਰ ਹੈ ਇਹਦੇ ਹੱਥ 'ਚ ਨਹੀਂ ਰਹਿ ਰਹੇ, ਤੇ ਅਸੀਂ ਤੁਹਾਨੂੰ ਵੀ ਇਹ ਕਹਿਣਾ ਚਾਹੁੰਦੇ ਹਾਂ, ਕਿਉਂਕਿ ਤੁਹਾਡੀ ਆਲਰੇਡੀ ਟੈਰਰਿਸਟ ਵਿਕਟਿਮ ਫੈਮਿਲੀ ਹੈ। ਮੇਰੇ ਆਪਣੇ ਸਰਗਵਾਸੀ ਪਿਤਾ ਜਿਹੜੇ ਨੇ 87 ਦੇ ਵਿੱਚ ਉਹਨਾਂ ਦੀ ਸ਼ਹਾਦਤ ਹੋਈ ਹੈ। ਪੰਜਾਬ ਦੀ ਜਿਹੜੀ ਸਾਡਾ ਆਪਸੀ ਭਾਈਚਾਰਾ ਉਹਨੂੰ ਬਰਕਰਾਰ ਰੱਖਣ ਦੇ ਵਿੱਚ, ਉਹਨੂੰ ਮਜ਼ਬੂਤ ਕਰਨ ਦੇ ਵਿੱਚ, ਕਿਉਂਕਿ he was one of the front ranking leaders, ਪੰਜ ਆਦਮੀਆਂ ਨਾਲ ਉਹਨਾਂ ਦੀ ਸ਼ਹਾਦਤ ਹੋਈ। ਤੁਹਾਡੇ ਦਾਸ ਤੇ ਆਪ 1990 ਦੇ ਵਿੱਚ ਬਟਾਲੇ ਸਿਟੀ ਦੇ ਵਿੱਚ ਬੰਬ ਬਲਾਸਟ ਹੋਇਆ, ਮੇਰੀ ਸਾਰੀ ਕਾਰ ਉਡਾ ਦਿੱਤੀ ਗਈ। ਲੱਕਲੀ ਆਈ ਐਸਕੇਪ। 87 ਚ ਉਹਨਾਂ ਦੀ ਹੋਈ, 90 ਚ ਮੇਰਾ ਹੋਇਆ। ਤੋ ਇਸ ਗੱਲ ਕਾਰਨ ਉਹਨਾਂ ਨੇ ਮੈਨੂੰ ਇਸ ਗੱਲ ਦਾ ਦੱਸਿਆ ਕਿ ਆਪਣੇ ਆਪ ਦਾ ਬਚਾਅ ਰੱਖਿਓ, ਕਿਸੇ ਟਾਈਮ ਵੀ ਤੁਸੀਂ ਵੀ ਉਹਦੇ ਵਿੱਚ ਇੱਕ ਟਾਰਗੇਟ ਹੋ ਸਕਦੇ ਹੋ। ਸੋ ਮੈਂ ਸਾਰਿਆਂ ਨੂੰ ਪਹਿਲੇ ਹੁਣੇ ਭਗਵੰਤ ਮਾਨ ਜੀ ਦੀ ਇੱਕ ਸਟੇਟਮੈਂਟ ਸੁਣੀ ਹੈ, ਜਿਹਨੂੰ ਤਰੋੜ ਮਰੋੜ ਕੇ ਪੇਸ਼ ਕੀਤਾ ਗਿਆ। ਪਹਿਲੇ ਤਾਂ ਮੈਨੂੰ ਸਵੇਰੇ ਕਿਸੇ ਟੌਪ ਪੁਲਿਸ ਅਫਸਰ ਦਾ ਫੋਨ ਆਇਆ ਜੀ ਕਿ ਤੁਸੀਂ ਸਟੇਟਮੈਂਟ ਦਿੱਤੀ। ਮੈਂ ਕਿਹਾ ਦਿੱਤੀ ਜੀ। ਉਹ ਕਹਿੰਦੇ ਤੁਸੀਂ ਜੇ ਮਾਈਂਡ ਨਾ ਕਰੋ ਤੇ ਸਾਡੇ ਕੁਝ ਅਫਸਰ ਆ ਕੇ ਤੁਹਾਡੀ ਸਟੇਟਮੈਂਟ ਲੈ ਜਾਣ। ਮੈਂ ਕਿਹਾ ਮੋਸਟ welcome, ਕਰ ਲਓ। ਫਿਰ ਹੁਣੇ ਹੀ ਮੋਹਾਲੀ ਤੋਂ ਦੋ ਸੀਨੀਅਰ ਅਫਸਰ ਜਿਹੜੇ ਨੇ ਉਹ ਆਏ, ਉਹਨਾਂ ਨਾਲ ਮੈਂ ਫੁੱਲੀ ਕੋਆਪਰੇਟ ਕੀਤਾ। ਸੋਰਸ ਉਹਨਾਂ ਨੇ ਮੈਨੂੰ ਪੁੱਛਿਆ, ਮੈਂ ਜੀ ਸੋਰਸ ਨਹੀਂ ਮੈਂ ਦੱਸ ਸਕਦਾ, ਕਿਉਂਕਿ ਸੈਂਟਰ ਸਰਕਾਰ ਦੇ SOURCES ਹੁੰਦੇ ਨੇ, ਹੋਮ ਮਿਨਿਸਟਰੀ ਦੇ, ਫੋਰਨ ਮਿਨਿਸਟਰੀ ਦੇ SOURCES ਹੁੰਦੇ ਨੇ, ਸੂਬੇ ਦੀ ਇੰਟੈਲੀਜੈਂਸ ਦੇ SOURCES ਹੁੰਦੇ ਨੇ। SOURCES ਕੋਈ ਵੀ ਰਿਵੀਲ ਨਹੀਂ ਕਰਦਾ। ਤੇ ਮੈਂ ਕਨਸਟੀਟਿਊਸ਼ਨ ਪੋਸਟ ਹੋਲਡ ਕਰਨਾ, ਇੱਕ ਜ਼ਿੰਮੇਵਾਰ ਪੋਸਟ ਹੋਲਡ ਕਰਨਾ। ਮੈਂ ਤੇ ਔਨ the ਕੰਟਰਰੀ ਤੁਹਾਨੂੰ ਅਸਿਸਟ ਕਰਨ ਦੀ ਕੋਸ਼ਿਸ਼ ਕੀਤੀ, ਮੈਂ ਤੁਹਾਨੂੰ ਦੱਸਿਆ। ਐਂਡ ਤੁਸੀਂ ਵੇਖੋ, ਜਿਹੜੀ ਮੈਂ ਪਹਿਲੇ ਮਾਨ ਸਾਹਿਬ ਨੂੰ ਹੀ ਕਹਿਣਾ ਚਾਹੁੰਦਾ, ਮਾਨ ਸਾਹਿਬ, ਅਸੀਂ ਤੇ ਬੰਬਾਂ ਦੇ ਖੜਾਕ ਸੁਣੇ ਨੇ, ਅਸੀਂ ਤੇ ਪਰਿਵਾਰ ਦੇ ਜੀਆਂ ਦੀ ਸ਼ਹਾਦਤਾਂ ਵੇਖੀਆਂ ਨੇ। ਤੁਸੀਂ ਉਸ ਟਾਈਮ ਦੇ ਵਿੱਚ ਪਤਾ ਨਹੀਂ 5, 7, 10 ਸਾਲ ਦੀ ਉਮਰ ਦੇ ਹੋਣੇ ਹੋ, ਤੁਸੀਂ ਉਹ ਮਾਹੌਲ ਵੇਖਿਆ ਨਹੀਂ। ਅਸੀਂ ਚਿੰਤਿਤ ਹੈ, ਜਿਨ੍ਹਾਂ ਨੇ ਪੰਜਾਬ ਦੇ ਵਿੱਚ ਤਬਾਹੀ ਵੇਖੀ ਹੈ, ਜਿਨ੍ਹਾਂ ਨੇ ਆਪਣੇ ਪਰਿਵਾਰਾਂ ਦੇ ਜੀ ਮਰਾਏ ਨੇ, 35,000 ਤੋਂ ਵੱਧ ਪਰਿਵਾਰ ਹੈ, ਉਹ ਫਿਕਰਮੰਦ ਨੇ ਕਿ ਪੰਜਾਬ ਦੇ ਹਾਲਾਤ ਇੱਕ ਵਾਰ ਫੇਰ ਬੇਕਾਬੂ ਹੋ ਰਹੇ ਨੇ। ਤੇ ਚੀਫ ਮਿਨਿਸਟਰ ਸਾਹਿਬ, ਤੁਸੀਂ ਹੋਮ ਮਿਨਿਸਟਰ ਹੋ, ਤੁਹਾਡੀ ਇਹ ਬਹੁਤ ਵੱਡਾ ਇੰਟੈਲੀਜੈਂਸ ਫੇਲਿਅਰ ਹੋ ਰਿਹਾ। ਮੈਂ ਇਹਨਾਂ ਨੂੰ ਕਾਊਂਟਰ ਸਵਾਲ ਹੀ ਪੁੱਛਣਾ ਚਾਹਨਾ, ਤੁਹਾਡੇ ਜਿਹੜਾ ਇੰਟੈਲੀਜੈਂਸ ਹੈੱਡਕੁਆਟਰ ਹੈ, ਉਹਦੇ ਤੇ ਮੇਜਰ ਰਾਕਟ ਲਾਂਚਰ ਅਟੈਕ ਹੋਇਆ, ਤੁਹਾਨੂੰ ਉਦੋਂ ਨਹੀਂ ਪਤਾ ਲੱਗ ਸਕਿਆ, ਤੇ ਤੁਹਾਨੂੰ ਅਸੀਂ ਆਪਣਾ ਸੋਰਸ ਕੀ ਰਿਵੀਲ ਕਰੀਏ ਜੀ? ਤੁਹਾਨੂੰ ਮਨੋਰੰਜਨ ਕਾਲੀਆ ਸਾਹਿਬ ਇੱਕ ਉਸ ਪਾਰਟੀ ਨਾਲ ਤਾਲੁਕ ਰੱਖਦੇ ਜਿਹੜੀ ਦੇਸ਼ 'ਚ ਰਾਜ ਕਰ ਰਹੀ ਹੈ। ਮੇਰੇ ਸੋਰਸ ਨੇ ਮੈਨੂੰ ਇਹ ਵੀ ਗੱਲ ਕਹੀ ਕਿ ਬਾਜਵਾ ਸਾਹਿਬ, ਤੁਸੀਂ ਸਾਰਿਆਂ ਨਾਲੋਂ ਵੱਧ ਵਲਨਰੇਬਲ ਹੋ, ਕਿਉਂਕਿ ਨਾ ਤੁਹਾਡੀ ਪਾਰਟੀ ਸੈਂਟਰ ਦੇ ਵਿੱਚ ਹੈ, ਨਾ ਸੂਬੇ ਦੇ ਵਿੱਚ, ਤੋ ਬੀ ਵੈਰੀ ਵੈਰੀ ਕੇਅਰਫੁਲ। ਤੋ ਮੈਂ ਇਹਨਾਂ ਅਫਸਰਸ ਨੂੰ ਵੀ ਕਿਹਾ ਕਿ I am willing to assist you, but sources ਜਿਹੜੇ ਤੁਸੀਂ ਮੈਨੂੰ ਪੁੱਛਦੇ ਹੋ, I cannot reveal my source. ਮੈਂ ਤੇ ਤੁਹਾਨੂੰ ਔਨ the ਕੰਟਰਰੀ ਤੁਹਾਡੀ ਮਦਦ ਹੀ ਕੀਤੀ ਹੈ, ਤੁਹਾਨੂੰ ਸਗੋਂ ਇਤਲਾਹ ਦੇ ਕੇ। ਐਂਡ ਉਹੀ ਤੁਸੀਂ ਅੱਜ ਵੀ ਵੇਖਦੇ ਹੋ ਕਿ ਅੱਜ ਇੱਕ ਮੇਰਾ ਖਿਆਲ ਰਾਕਟ ਲਾਂਚਰ ਤੇ ਕੁਝ ਆਰਡੀਐਕਸ ਵੀ ਮਿਲਿਆ। ਹਰ ਰੋਜ਼ ਇਹੀ ਕੰਮ ਹੋ ਰਿਹਾ। ਤੋ ਇਹ ਮੈਂ ਤੁਹਾਨੂੰ ਕਲੀਅਰ ਕਰਨਾ ਚਾਹੁੰਦਾ ਕਿ ਇਹ ਜੋ ਇਹਨਾਂ ਨੇ, I don't mind, ਕੋਈ ਆਇਆ ਮੇਰੇ ਕੋਲ, he is most welcome and I have tried to cooperate, and ਆਂਦੇ ਟਾਈਮ 'ਚ ਵੀ ਜੇ ਮੇਰੇ ਕੋਲ ਇਸ ਕਿਸਮ ਦੀ ਜਾਣਕਾਰੀ ਹੋਏਗੀ ਜਿਸ ਜਾਣਕਾਰੀ ਨਾਲ ਗਵਰਨਮੈਂਟ ਦੀ ਤੇ ਇਹਨਾਂ ਦੀ ਪੁਲਿਸ ਦੀ ਤੇ ਇਹਨਾਂ ਦੀ ਇੰਟੈਲੀਜੈਂਸ ਦੀ ਮਦਦ ਹੋ ਸਕੇ ਤੇ ਅਸੀਂ ਪੰਜਾਬੀਆਂ ਦੀ ਜਿਹੜੀ ਹੈ ਅਸੀਂ ਜਾਨ ਪ੍ਰੋਟੈਕਟ ਕਰ ਸਕੀਏ, ਮੈਂ I would be more than willing to share with.
Bajwa ਸਾਹਿਬ, ਸੀਐਮ ਸਾਹਿਬ ਨੇ ਕਿਹਾ ਕਿ ਤੁਹਾਡਾ ਫਰਜ਼ ਹੈ ਕੋਆਪਰੇਟ ਕਰਨਾ, ਜੇ ਨਹੀਂ ਕਰਦੇ ਤਾਂ ਫਿਰ ਤੁਹਾਡੇ ਐਕਸ਼ਨ ਹੋਏ।
ਮੈਂ ਤੁਹਾਨੂੰ ਦੱਸ ਤੇ ਦਿੱਤਾ, ਜੋ ਕੁਝ ਅਫਸਰਾਂ ਨੇ ਕਿਹਾ ਮੈਂ ਕੋਆਪਰੇਟ ਕੀਤਾ। ਬਾਕੀ ਵੇਖੋ, ਇੱਕ ਮੈਨੂੰ ਬੜੇ ਅਫਸੋਸ ਨਾਲ ਕਹਿਣਾ ਪੈਂਦਾ, ਵਿਸਾਖੀ ਦਾ ਦਿਹਾੜਾ ਹੋਏ, ਖਾਲਸੇ ਦਾ ਜਨਮ ਦਿਹਾੜਾ ਅੱਜ, ਲੋਕ ਗੁਰਦੁਆਰਾ ਸਾਹਿਬ ਮੱਥਾ ਟੇਕਦੇ ਨੇ, ਮੰਦਰਾਂ ਵਿੱਚ ਮੱਥਾ ਟੇਕਦੇ ਨੇ, ਕੋਈ ਲੱਡੂ ਲੈ ਕੇ ਆਂਦਾ, ਕੋਈ ਮਠਿਆਈ ਲੈ ਕੇ ਆਂਦਾ, ਖੁਸ਼ੀਆਂ ਦਾ ਤਿਉਹਾਰ ਹੈ, ਕਿਸਾਨਾਂ ਦੀਆਂ ਫਸਲਾਂ ਆਉਣ ਦਾ ਵਕਤ ਹੁੰਦਾ ਹੈ, ਤੇ ਇਹਨਾਂ ਨੇ ਇੰਟੈਲੀਜੈਂਸ ਦੇ ਦੋ ਅਫਸਰ ਘੱਲ ਦਿੱਤੇ ਨੇ ਤੇ ਐਕਸ਼ਨ ਦੀ ਗੱਲ ਕਰਦੇ ਨੇ। ਮਾਨ ਸਾਹਿਬ, ਜੇ pratap singh bajwa ਤੇ ਤੁਸੀਂ ਬਿਨਾਂ ਕਿਸੇ ਮਕਸਦ ਤੋਂ ਤੁਸੀਂ ਕਿਸੇ ਨਾ ਕਿਸੇ ਕੋਈ ਕੇਸ ਰਜਿਸਟਰ ਕਰਨਾ ਜਾਂ ਐਕਸ਼ਨ ਲੈਣਾ, you are most welcome. ਇਹ ਕੋਈ ਪਹਿਲੀ ਵਾਰ ਨਹੀਂ ਅਸੀਂ ਲੜਨ ਲੱਗੇ। ਤੋ ਇਸ ਗੱਲ ਕਾਰਨ ਮੈਂ ਫੁੱਲੀ ਕੋਆਪਰੇਟ ਕਰਾਂਗਾ ਤੇ ਮੈਂ ਇੱਕ ਵਾਰ ਫੇਰ ਕਵਾਂਗਾ, Bhagwant Mann has been a complete failure. ਮੈਂ ਉਹਨਾਂ ਨੂੰ ਕਵਾਂਗਾ, ਭਗਵੰਤ ਜੀ, ਕੁੰਭ ਕਰਨੀ ਜਾਗ ਚੋਂ ਉੱਠੋ, ਕੰਨ ਵੀ ਖੋਲੋ ਤੇ ਆਪਣੀਆਂ ਅੱਖਾਂ ਵੀ ਖੋਲੋ। 2-2:30 ਵਜੇ ਵਾਲਾ ਕੰਮ ਬੰਦ ਕਰੋ, ਪੰਜਾਬ ਨੂੰ ਸੰਜੀਦਗੀ ਨਾਲ ਲਓ। ਪੰਜਾਬ ਦੇ ਵਿੱਚ ਅੱਜ ਜੋ ਹਾਲਾਤ ਬਣ ਰਹੇ ਨੇ, ਸਿੱਧੇ ਤੌਰ ਤੁਸੀਂ ਤੇ ਤੁਹਾਡੀ ਆਪ ਦੀ ਜਿਹੜੀ ਲੀਡਰਸ਼ਿਪ ਹੈ ਦਿੱਲੀ ਦੀ, ਜਿਹੜੇ ਬਾਹਰਲੇ ਲੋਕਾਂ ਨੂੰ ਲਿਆ ਕੇ ਤੁਸੀਂ ਪੰਜਾਬ ਤੇ ਕਾਬਜ਼ ਕੀਤਾ, ਉਹ ਰਿਸਪੌਂਸਿਬਲ। ਤੋ ਇਸ ਗੱਲ ਕਾਰਨ ਜੋ ਮੈਂ ਕਹਿਣਾ ਸੀ ਮੈਂ ਕਹਿ ਦਿੱਤਾ। ਕੋਈ ਹੋਰ ਸਵਾਲ ਹੋਏ ਤਾਂ
हिंदी में आप ब्रीफ कर दें कि आज काउंटर इंटेलिजेंस की टीम आपके यहाँ आई थी, आपके यहाँ काउंटर इंटेलिजेंस की टीम आई थी, क्या मामला था और क्या आपका रिस्पॉन्स था?
ਸੀਐਮ ਸਾਹਿਬ, ਪਾਕਿਸਤਾਨ ਸੀਐਮ ਸਾਹਿਬ ਤੁਹਾਡੇ ਆਰੋਪ ਲਾ ਰਹੇ ਨੇ ਆ, ਸਵਾਲ ਪੁੱਛ ਰਹੇ ਨੇ।
नहीं, मैंने तो आपको बता दिया है। मैंने एक स्टेटमेंट दी थी एक टीवी चैनल को, जो मोस्ट प्रॉब्ली आज रिले होगी। उसमें मैंने ये बात कही थी, मुझे किसी इंटेलिजेंस के मेरे सोर्स ने, वो कहाँ का सोर्स है मैं बता नहीं सकता, उन्होंने मुझे ये वार्न किया था कि बहुत सारे इधर ऐसे बॉम्ब्स आ चुके हैं, कोई 18 चल चुके हैं, कोई 30-32 चलने वाले हैं। और आप क्योंकि आप एक बहुत इंपॉर्टेंट पोजीशन में हो और आपका परिवार ऑलरेडी टेररिस्ट विक्टिम रह चुका है, आप मोहतात रहिए, क्योंकि जिन पर अटैक हुआ वो एक सेंट्रल पार्टी से हैं। अगर उन पर अटैक हो सकता है, आपको प्रोटेक्शन तो ना सेंटर की है ना सूबे की। मेरे पास तो जो प्रोटेक्शन है, it is only because I hold the position of a leader of opposition और मेरे पास एक कैबिनेट का रैंक है जिसकी वजह से मेरे पास ये दी, नहीं तो otherwise I was Z protectee. आप हैरान होंगे, जेड प्रोटेक्टी होने के बाद, पता होने के बाद कि ये सबसे ज्यादा अगर किसी को खतरा है पंजाब में, उनमें से टॉप 2-4 फैमिलीज में से हमारी एक है, मगर जेड मेरी जितनी भी प्रोटेक्शन थी वो सेंटर ने भी विड्रॉ कर ली। तो ये इसलिए मैं ये बात कहना चाहता हूं, I have fully cooperated, I will fully cooperate because I hold a very sensitive position. हमारा काम लोगों की जान बचाना है और पंजाब की गवर्नमेंट को मदद करना है। मगर इसमें जो ये ढूंढने की बात कर रहे हैं, विच हंटिंग की कोशिश कर रहे हैं, ये ठीक बात नहीं है। So I hold my ground, I have said very clearly I am not going to reveal my sources. ये इंटेलिजेंस तो आप रिस्पॉन्सिबल है इन बातों का। आपको पता होगा इंटेलिजेंस के हेडक्वार्टर्स पर आज से साल पहले या 1.5 साल पहले खुद रॉकेट लॉन्चर का अटैक हुआ, इनको खुद नहीं था पता। इनके जितने हमारे बॉर्डर के पुलिस स्टेशन हैं, सभी पर ग्रेनेड अटैक्स हो चुके हैं, इनको किसी बात की कोई इतला नहीं थी। आज भी बहुत सारे वेपन मिल रहे हैं।
तो मैं इतनी बात ही कहना चाहता हूं, सुचेत रहें और चीफ मिनिस्टर को मैं ये बात कहूंगा, थोड़ा सा सीरियस हो।
ਸਰ, ਮੀਡੀਆ ਕੋ ਵੀ ਧਮਕੀਆਂ ਆ ਰਹੀਆਂ, ਐਸੋਸੀਏਟ ਐਡੀਟਰ ਹੈ ਸਾਡੇ, ਉਹਨਾਂ ਨੂੰ ਵੀ ਧਮਕੀ ਆਈ ਹੈ। ਬੱਬਰ ਖਾਲਸਾ ਦੇ ਟੈਰਰਿਸਟ ਦੇ ਸਿੱਧਾ ਫੋਨ ਆਇਆ ਕਿ ਤੁਹਾਨੂੰ ਉੜਾ ਕੇ ਰੱਖ ਦਾਂਗੇ ਅਸੀਂ। ਉਹ ਤੇ ਕੀ ਕਹਿ ਰਹੇ ਹੋ?
ਫੇਰ ਛੋਟੇ ਵੀਰ, ਮੈਂ ਉਹੀ ਗੱਲ ਤੇ ਮੈਂ ਕਹਿ ਰਿਹਾ ਜੀ। ਹੁਣ ਇਹ ਮੇਰੇ ਕੋਲ ਮੇਰਾ ਸੋਰਸ ਪੁੱਛਦੇ ਨੇ, ਸੈਂਟਰਲ ਗਵਰਨਮੈਂਟ ਦੇ ਸੋਰਸਸ, ਸਟੇਟ ਗਵਰਨਮੈਂਟ ਦੇ sources, being a cabinet minister, leader of the opposition ਕੋਲ ਤਾਂ ਬਹੁਤ ਸਾਰੀ ਇਨਫੋਰਮੇਸ਼ਨ ਹੁੰਦੀ ਜੀ। ਬਟ ਉਹ ਸੋਰਸਸ ਵੀ ਕੈਨੋਟ।
ਲੇਕਿਨ ਸਰ, ਪੁਲਿਸ ਕਹਿ ਰਹੀ ਹੈ ਕਿ ਕੋਈ ਸੈਟੀਸਫਾਈ ਜਵਾਬ ਜਾਂ ਸਾਨੂੰ ਕੋਈ ਉਹ ਨਹੀਂ ਦੇ ਰਹੇ, ਸੰਤੁਸ਼ਟ ਜਵਾਬ ਨਹੀਂ ਦਿੱਤਾ। ਜਿਹੜੇ ਏਆਈਜੀ ਰਵਜੋਤ ਗਰੇਵਾਲ ਜੀ ਇੱਥੇ ਆਏ ਸੀ, ਉਹਨਾਂ ਨੇ ਬਾਹਰ ਮੀਡੀਆ ਨਾਲ ਗੱਲ, ਉਹਨਾਂ ਨੇ ਕਿਹਾ ਕੋਈ ਸੈਟੀਸਫਾਈ ਜਵਾਬ ਜਾਂ ਕਿਸੇ ਤਰ੍ਹਾਂ ਦੀ ਸਾਨੂੰ ਕੋਈ ਉਹ ਨਹੀਂ ਦਿੱਤਾ।
ਦੇਖੋ, ਮੇਰੀ ਸੁਣ ਲਓ, ਮੈਡਮ ਬਹੁਤ ਚੰਗੀ ਤਰ੍ਹਾਂ ਮੇਰੇ ਨਾਲ ਅੱਛੇ ਪੇਸ਼ ਆਏ, ਮੈਂ ਬਹੁਤ ਚੰਗੀ ਤਰ੍ਹਾਂ ਪੇਸ਼ ਆਇਆ। ਜਿੰਨੀ ਗੱਲ ਸੀ ਮੈਂ ਉਹਨਾਂ ਨੂੰ ਕਹਿ ਦਿੱਤੀ ਸੀ। ਅਫਸਰਾਂ ਦੀ ਮਜਬੂਰੀ, ਇਹ ਗੱਲ ਸਮਝਣ ਦੀ ਕੋਸ਼ਿਸ਼ ਕਰੋ। ਇਹ ਕੰਪਲੀਟ ਅਫਸਰ ਬਾਅਦ ਚ ਘੱਲੇ ਤੇ ਤੁਹਾਨੂੰ ਇਤਲਾਹ ਪਹਿਲੇ ਘੱਲਤੀ ਸੀ ਕਿ ਬਾਜਵਾ ਸਾਹਿਬ ਦੇ ਘਰ ਪਹੁੰਚੋ। ਆਪ ਨੇ, ਆਪ ਦੀ ਗਵਰਨਮੈਂਟ ਨੇ ਆਪ ਤੁਹਾਨੂੰ ਸਾਰਿਆਂ ਨੂੰ ਮੇਰੇ ਕੋਲ ਪਹਿਲੇ ਘੱਲਿਆ, ਤੁਸੀਂ ਪਹਿਲੇ ਪਹੁੰਚੋ, ਅਫਸਰ ਬਾਅਦ ਚ ਆਏ ਨੇ। ਸੋ ਇਹ ਤੇ ਸਾਰਾ ਇੱਕ ਡਰਾਮਾ ਕ੍ਰੀਏਟ ਕਰਨ ਦੀ ਕੋਸ਼ਿਸ਼ ਹੈ, ਸੈਂਸੇਸ਼ਨਲਾਈਜ਼ ਕਰਨ ਦੀ ਕੋਸ਼ਿਸ਼ ਹੈ। ਇਹ ਮਸ਼ਹੂਰੀਆਂ ਵਾਲੀ ਸਰਕਾਰ is on the back foot, ਹਰ ਪਾਸੇ ਫੇਲ ਹੋ ਰਹੇ ਨੇ। ਇਹ ਹੁਣ ਲੱਭ ਰਹੇ ਨੇ ਕੋਈ ਨਾ ਕੋਈ, ਉਹ ਜਿਸ ਤਰ੍ਹਾਂ ਕਹਿੰਦੇ ਡੁੱਬਦੇ ਨੂੰ ਤਿਨਕੇ ਦਾ ਸਹਾਰਾ ਹੀ ਸਹੀ। ਤੋ ਤੁਸੀਂ ਪਹਿਲੇ ਪਹੁੰਚੇ ਹੋ ਤੇ ਇੰਟੈਲੀਜੈਂਸ ਵਾਲੇ ਬਾਅਦ ਚ ਪਹੁੰਚੇ। ਇੱਥੋਂ ਆਪਣੇ ਆਪ ਹੀ ਬਿੱਲੀ ਜਿਹੜੀ ਥੈਲੀਓਂ ਬਾਹਰ ਆ ਚੁੱਕੀ ਹੈ। ਇਹਨਾਂ ਦਾ ਮਕਸਦ ਹੀ ਇਹਨਾਂ ਹੀ। ਵਿਸਾਖੀ ਵਾਲੇ ਦਿਨ ਤੁਸੀਂ ਵੇਖੋ, ਲੀਡਰ ਆਫ ਆਪੋਜੀਸ਼ਨ ਨੂੰ ਭਗਵੰਤ ਮਾਨ ਵੱਲੋਂ ਕਿੱਡਾ ਖੂਬਸੂਰਤ ਤੋਹਫਾ ਪੇਸ਼ ਕੀਤਾ ਗਿਆ।
ਉਹ ਤਾਂ ਕਹਿੰਦੇ ਕਿ ਜੇ ਇਨਫੋਰਮੇਸ਼ਨ ਤੁਹਾਡੇ ਕੋਲ ਹੈਗੀ, ਕਹਿੰਦੇ ਇਨਫੋਰਮੇਸ਼ਨ ਤੁਸੀਂ ਦੇ ਦਿਓ, ਕਹਿੰਦੇ।
ਬਾਜਵਾ ਸਾਹਿਬ, ਤੁਸੀਂ ਇੱਕ ਰੈਂਕ ਹੋਲਡ ਕਰਦੇ ਹੋ ਤਾਂ ਥੋੜੀ ਜਿਹੀ ਸਿਕਿਉਰਿਟੀ ਮਿਲੀ।